ਆਹ ਇੱਕ ਨਾਕੇ ਤੇ ਪੁਲਿਸ ਵਾਲਿਆਂ ਨੇ ਮੋਟਰਸਾਈਕਲ ਤੇ ਜਾਂਦੇ ਦੋ ਜਣਿਆਂ ਨੂੰ ਰੋਕ ਲਿਆ ਤੇ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਵਿੱਚੋਂ ਇੱਕ ਨੇ ਸ਼ਰਾਬ ਵੀ ਪੀਤੀ ਹੋਈ ਸੀ। ਜਦੋਂ ਪੁਲਿਸ ਵਾਲਿਆਂ ਨੇ ਮੋਟਰਸਾਈਕਲ ਦੇ ਕਾਗਜ਼ ਪੁੱਛੇ ਤਾਂ ਅੱਗਿਓਂ ਇਹਨਾਂ ਵਿੱਚੋਂ ਇੱਕ ਪੁਲਿਸ ਮੁਲਾਜ਼ਮਾਂ ਨਾਲ ਹੀ ਸਿੱਧਾ ਹੋ ਗਿਆ।
ਸਵੇਰੇ ਜੇ ਤੂੰ ਹੋਏਗਾ, ਜੇ ਟ੍ਰੈਫਿਕ ਚ ਰੱਖੂਗਾ, ਲੱਖ ਲਾਹਨਤ ਕਹੀਂ ਸਾਡਾ ਵੀ। ਜੇ ਤੂੰ ਆਈ, ਓਏ, ਅਗਾਂਹ।
ਮੇਰੀ ਗੱਲ ਸੁਣੋ।
ਹਾਂ। ਬੰਦ ਨਾ ਬੋਲ।
ਫੜ ਇਹਨੂੰ ਬੱਚਾ।
ਇੱਕ ਮਿੰਟ।
ਮਾਰ ਆਵਾਜ਼ ਇਹਨੂੰ। ਸਰ ਜੀ, ਕਿਉਂ ਏਦਾਂ ਕਿਉਂ
ਇੱਕ ਮਿੰਟ। ਕਿਉਂ ਆਂਦਿਆ? ਅਸੀਂ ਬਹਿਸ ਨਹੀਂ ਕਰਨੀ। ਜੇ ਸਾਡੀ ਸਰਕਾਰ ਆ, ਅਸੀਂ ਬਹਿਸ ਨਾ ਕਰੀਏ। ਕੋਈ ਗੱਲ ਨਹੀਂ, ਮੈਂ ਕਹਿਣਾ ਹੁਣ ਰਮਨ ਨੂੰ ਕਹਿਣਾ।
ਉਹਦਾ ਗੱਲ ਕਰ ਤੁਹਾਡਾ ਗੱਲ ਕਰ ਲਈ।
ਲਾ ਲਾਇਆ ਤੂੰ। ਉਹ ਨਹੀਂ ਭਾਈ, ਯਾਰ ਤੁਹਾਨੂੰ ਇੱਕ ਗੱਲ ਤੈਨੂੰ ਦੱਸਦਾ।
ਤੁਹਾਡੇ ਨਾਲ ਕਿਸੇ ਨੇ ਗਲਤ ਗੱਲ ਕੀਤੀ ਹੈ?
ਚੱਲ ਆ ਜਾ।
ਉਹ ਨਹੀਂ ਯਾਰ, ਕੋਈ ਗੱਲ
ਹਾਂ? ਇਹ ਕੌਣ ਆ? ਕੀ ਪਤਾ ਕੌਣ ਹੈ ਸੀ?
ਤੁਹਾਡੇ ਨਾਲ ਕਿਸੇ ਨੇ ਕੋਈ ਗਲਤ ਗੱਲ ਕੀਤੀ? ਗੱਲ ਕਰੋ।
ਭਾਜੀ, ਮੈਂ ਆ ਗਿਆ ਤੁਹਾਨੂੰ।
ਫੇਰ ਕੋਈ ਗੱਲ ਇਹ ਥੋੜਾ ਜਿਹਾ ਆ ਕੇ ਹੱਥ ਪਈ ਜਾਵੇ ਭਾਜੀ।
ਸਰ।
ਨਹੀਂ, ਹੱਥੀ ਗੱਲ
ਜਿੱਥੇ ਇਹਦੇ ਨਾਲ ਪੇਚਾ ਪਾ ਲੈਣਾ, ਜੇ ਕੋਈ ਬੰਦਾ ਰਹਿ ਜਾਊਗਾ ਤੇ ਲੱਖ ਲਾਹਨਤ।
ਲੱਖ ਲਾਹਨਤ ਹੀ ਹੋਣੀ ਹੈ ਤੇਰੇ। ਓ ਸਰ, ਪਲੀਜ਼, ਪਲੀਜ਼ ਸਰ।
ਚਲੋ, ਚਲੋ।